ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਬਲੌਗ ਦੀ ਸ਼ੁਰੂਆਤ ਆਟੋਗ੍ਰਿਲ ਤੋਂ ਕੀਤੀ ਆ ਤੇ ਆਪਾਂ ਇੱਥੇ ਰੁਕੇ ਸੀਗੇ। ਇਹ ਰੋਡ ਜਾ ਰਿਹਾ ਆ ਲਵੀਨਾ ਤੋਂ ਰੋਮਾ ਸਾਈਡ ਨੂੰ, ਈ ਕੁਆਰਾਂਤਾ ਚਿੰਕੁਏ। ਤੇ ਇੱਥੇ ਆਪਾਂ ਆਟੋਗ੍ਰਿਲ ਤੇ ਰੁਕੇ ਸੀ ਕਾਫੀ ਪੀਣ ਲਈ। ਤੇ ਅੱਜ ਆਪਾਂ ਜਾ ਰਹੇ ਆ South Italy ਘੁੰਮਣ ਤੇ ਦੋ ਤਿੰਨ ਥਾਵਾਂ ਤੇ ਜਾਵਾਂਗੇ। ਤੇ ਅੱਜ ਮੌਸਮ ਵੀ ਠੰਡਾ ਆ, ਧੁੱਪ ਵੀ ਆ ਤੇ ਹਵਾ ਵੀ ਚੱਲ ਰਹੀ ਠੰਡੀ ਠੰਡੀ, ਤੇ ਸ਼ਾਮ ਨੂੰ ਠੰਡ ਲੱਗ ਰਹੀ ਹੈ। ਤੇ ਹੁਣ ਅੰਦਰ ਜਾ ਕੇ ਮਿਲਦੇ ਤੁਹਾਨੂੰ, ਕਾਫੀ ਪੀਂਦੇ ਪਹਿਲਾਂ ਆਪਾਂ ਗਰਮ ਹੋ ਲਈਏ।
Gesù lo aveva davanti a sé mentre parlava. Da questo giudice
ਆ ਜਿਹੜੀ ਸੁਰੰਗ ਆ ਤਿੰਨ ਕਿਲੋਮੀਟਰ ਲੰਬੀ ਆ। ਲਓ ਜੀ, ਆਪਾਂ ਕਾਫੀ ਪੀ ਲਿਆ, ਹੁਣ ਅੱਗੇ ਨੂੰ ਚੱਲੀਏ। ਤੇ ਆਟੋਗ੍ਰਿਲ ਜਿੱਦਾਂ ਇੰਡੀਆ ਦੇ ਵਿੱਚ ਆਪਾਂ ਦਿੱਲੀ ਨੂੰ ਜਾਂਦੇ ਹਾਂ, ਰੁਕਦੇ ਢਾਬੇ ਆ, ਉਹੋ ਚੀਜ਼ ਆ ਇੱਥੇ। ਤੇ ਲੋਕੀ ਰੁਕ ਕੇ ਆਰਾਮ ਕਰਦੇ ਆ, ਕਾਫੀ ਪੀਂਦੇ ਆ। ਤੇ ਇੱਥੇ ਰੈਸਟੋਰੈਂਟ ਵੀ ਨਾਲ ਵਿੱਚੇ ਹੀ ਆ। ਤੇ ਜਿਹੜੇ ਜਿੱਦਾਂ ਲੰਬੇ ਰੂਟ ਤੇ ਜਾਂਦੇ ਲੋਕੀ ਜਾਂ ਟਰੱਕਾਂ ਵਾਲੇ ਲੰਬੇ ਰੂਟ ਤੇ, ਉਹ ਰੈਸਟ ਕਰਦੇ ਇੱਥੇ ਤੇ ਆਪਣਾ ਖਾਂਦੇ ਪੀਂਦੇ ਆ ਤੇ ਚਾਹ ਆਪਣੀ ਕਾਫੀ ਪੀਂਦੇ ਆ। ਤੇ ਵਧੀਆ ਚੀਜ਼ ਆ। ਹੁਣ ਆਪਾਂ ਜਾਂਦੇ ਆ ਅੱਗੇ ਨੂੰ। ਤੇ ਅੱਜ ਠੰਡ ਵੀ ਕਾਫੀ ਆ, ਹਵਾ ਚੱਲ ਰਹੀ ਬਾਹਰ ਬਹੁਤ। ਚੱਲੀਏ ਸਾਡੀ। ਹਾਂਜੀ, ਆਪਾਂ ਪਹਿਲਾ ਸਟਾਪ ਲਾਇਆ ਪਿੰਡ ਦੇ ਵਿੱਚ ਤੇ ਸਿੱਧਾ ਰੋਡ ਆ ਰਿਹਾ ਉੱਥੋਂ ਤੇ ਆਪਾਂ ਨੂੰ ਲੈ ਕੇ ਜਾ ਰਿਹਾ ਉੱਪਰ ਤੱਕ। ਪਿੰਡ ਦਾ ਨਾਂ ਆ ਗਿਆਰੀ ਤੇ ਆਪਾਂ ਉੱਪਰ ਜਾਣਾ ਹੁਣ। ਲਓ ਵੀ, ਥੋੜਾ ਜਿਹਾ ਆਪਾਂ ਅੱਗੇ ਆ ਗਏ ਹਾਂ। ਹਲੇ ਉੱਪਰ ਹੋਰ ਜਾਣਾ। ਤੇ ਆਹ ਪਿੰਡ ਦਾ ਪਿਆਸਾ ਆ ਇਹਦਾ। ਤੇ ਇੱਧਰ ਪੁਰਾਣੇ ਸਾਈਕਲਾਂ ਦੀਆਂ ਦੁਕਾਨਾਂ ਲੱਗੀਆਂ ਪਿੱਛੇ। ਲਓ ਵੀ, ਆ ਗਏ ਆਪਾਂ ਸੈਂਟਰ ਦੇ ਵਿੱਚ ਪੂਰੇ। Vieni, vieni. Ok, andiamo dentro. Mamma mia.
ਸ਼ਨੀ ਕੋਈ ਰਹਿੰਦਾ ਹੀ ਨਹੀਂ ਇੱਥੇ,
ਹੈਂ?
ਰਹਿੰਦਾ ਨਹੀਂ ਲੱਗਦਾ।
ਆਹ ਘਰ ਉਹ ਵੱਡਾ।
ਹਾਂ, ਪਰ ਹੈ ਨਹੀਂ ਕੋਈ ਇੱਥੇ। ਚੌਦਾਂ ਸੌ ਦਸ ਵਿੱਚ ਬਣਿਆ ਹੈ। ਇੱਥੇ ਦੁਕਾਨ ਹੈ, ਉਹ ਬੈੱਡ ਲਾਇਆ। Cosa è scritto?
ਹਾਂ।
Negozio, vero?
ਹਾਂ ਦੇ।
ਦੁਕਾਨ ਦੀ ਕਿੱਥੇ ਬਣਾਈ ਹੈ? ਆਹ ਪਿੰਡ ਦਾ ਪਿਆਸਾ ਆ ਤੇ ਆਹ ਸਾਰੇ ਪਿੰਡ ਦਾ ਨਕਸ਼ਾ ਹੈ। ਆਪਾਂ ਇਸ ਟਾਈਮ ਇੱਥੇ ਆ। ਗੱਡੀ ਪੁਰਾਣੀ ਖੜੀ ਆ।
No, no, questo l'hanno messo loro, ma eh, cioè, io l'ho voluta preservare perché ci sono molte persone che sono
ਉੱਨੀ ਸੌ ਸੱਠ ਦਾ cycle ਹੋ ਗਿਆ।
ਸੱਤ euro.
che non, non sarebbero andate a visitare l'esposizione. Hanno visto
ਠੀਕ। ਥੱਲੇ ਪਤਾ ਨਹੀਂ ਕੀ ਹੈ। ਆਹ ਪਤਾ ਨਹੀਂ ਕੀ ਹੈ, ਪੁਰਾਣਾ ਇਹਨਾਂ ਦਾ ਕੋਈ ਜੀਸ਼ੂ ਦਾ ਕੋਈ ਪੁਰਾਣਾ ਹੈ। ਆਹ ਬੰਦਾ ਤਾਂ ਰਫਲਾਂ ਲਈ ਫਿਰਦਾ ਨਾਲ ਸਾਈਕਲ ਤੇ, ਪ- ਪੁਰਾਣਾ ਸਾਈਕਲ ਹੈ, ਰਫਲਾਂ ਲਈ ਫਿਰਦਾ। ਚੱਲਦੀ ਹੋਊ ਰਫਲ। ਸਾਈਕਲ ਦੇਖ ਭੈਣ ਜੀ ਕਿੰਨਾ ਪੁਰਾਣਾ। ਇਹ ਇੱਥੇ ਬਾਜਾ ਬੂਜਾ ਵਜਾਊਗਾ। ਹਾਂ, ਹਾਲੇ ਤਾਂ ਸੈੱਟ ਬੈਟ ਕਰਦਾ ਉਹ। ਤੇ ਆਹ ਉੱਪਰਲਾ ਹਿੱਸਾ ਸਾਰਾ, ਆਪਾਂ ਹਾਲੇ ਅੱਧੇ 'ਚ ਆਏ ਆ ਜਾਣ ਕੇ ਉੱਪਰਲੀ ਸਾਈਡ ਤੇ, ਉਹ ਥੱਲੇ ਆ। ਸਾਈਕਲ ਉੱਥੇ ਪੁਰਾਣੇ ਉੱਨੀ ਸੌ ਸੱਠ ਦੇ ਵਿੱਚ ਰੱਖੇ ਆ ਨੁਮਾਇਸ਼ ਲਈ, ਵੇਚਦੇ ਨਹੀਂ ਹੈਗੇ ਜਾਣੀ ਕਿ। ਇਹ ਪੁਰਾਣੀਆਂ ਚੀਜ਼ਾਂ ਬਹੁਤ ਸਾਂਭ ਕੇ ਰੱਖਦੇ ਆ। ਉੱਨੀ ਸੌ ਸੱਠ ਦੇ ਕਿੰਨਾ ਚਿਰ, ਚਾਲੀ ਤੇ ਇਹ ਪੈਂਹਠ ਸਾਲ ਦਾ ਪੁਰਾਣਾ ਸਾਈਕਲ ਹੈ, ਹਾਲੇ ਤੱਕ ਸਹੀ ਆ ਉਹਦੀ ਪੋਜੀਸ਼ਨ। ਆਹ ਪਿੰਡ ਨੂੰ ਦੇਖ ਕੇ ਪੁਰਾਣੇ ਪੰਜਾਬ ਦੀ ਯਾਦ ਆ ਗਈ। ਪੁਰਾਣੇ ਘਰ ਇੱਦਾਂ ਦੇ ਹੁੰਦੇ ਸੀ, ਹੁਣ ਕੋਈ ਹੈ ਹੀ ਨਹੀਂ ਆਪਣੇ, ਪਰ ਇਹ ਦਿਲ ਸਾਂਭ ਕੇ ਰੱਖਦੇ ਆ। ਸ਼ਾਇਦ ਇੱਥੇ ਲੋਕੀ ਰਹਿੰਦੇ ਵੀ ਆ, ਬਾਹਲੇ ਘਰ ਬੰਦ ਹੀ ਪਏ ਆ ਜਾਂ ਕਿ ਪੁਰਾਣੇ ਹੋ ਚੁੱਕੇ ਆ। ਘਰ ਵੇਖੋ ਕਿੱਦਾਂ ਬਣੇ ਆ, ਰਹਿੰਦੇ ਵੀ ਲੋਕੀ। ਠੀਕ ਆ, ਰਾਹ ਜਾਣੇ ਕਿੱਦਾਂ ਆਉਣਾ, ਨਹੀਂ ਕੁਛ ਨਹੀਂ ਕਹਿੰਦਾ। ਕਿੰਨੇ ਨਿੱਕੇ ਨਿੱਕੇ ਘਰ ਬਣਾਏ ਦੇਖ ਲਓ ਪੁਰਾਣੇ। ਇਹ ਸਤਾਰਾਂ ਸੌ ਵੀਹ ਦਾ ਬਣਿਆ ਆ, ਉਦੋਂ ਆਪਣੇ ਗੁਰੂ ਗੋਬਿੰਦ ਸਿੰਘ ਜੀ ਸੀ। ਦੇਖ ਲਓ ਕੀ ਵਿਸਾਖ ਕਫੇ। ਆਹ ਘਰ ਜਿਹੜਾ ਅਠਾਰਾਂ ਸੌ ਬਿਆਸੀ ਦਾ ਬਣਿਆ, ਉੱਨੀ ਸੌ ਅਠਵੰਜਾ ਦਾ ਤਿਆਰ ਹੋਇਆ। ਲਓ ਜੀ, ਇੱਕ ਹੋਰ ਗਲੀ ਆ ਗਈ ਹੁਣ ਇੱਧਰ। ਹੁਣ ਦੇਖਦੇ ਇੱਥੇ ਕੀ ਆ। ਪਤਾ ਨਹੀਂ ਘਰ 'ਚ ਰਹਿੰਦੇ ਆ ਲੋਕੀ, ਪਤਾ ਨਹੀਂ ਰਹਿੰਦੇ। ਜੇ ਹਿਸਾਬ ਨਾਲ ਘਰ ਬਣਾਏ ਆ, ਮੇਰੇ ਹਿਸਾਬ ਨਾਲ ਰਹਿੰਦੇ ਆ, ਰਹਿੰਦੇ ਆ। ਉਹ ਲਾਈਟਾਂ ਜਗਦੀਆਂ। ਕਿੰਨੇ ਵਧੀਆ ਵਧੀਆ ਸੋਹਣੇ ਘਰ ਬਣਾਏ ਹਨ, ਦਰਵਾਜ਼ੇ ਛੋਟੇ ਛੋਟੇ ਰੱਖੇ ਆ। Qui c'è un'altra strada. Qui è passati, vero? Sì. Sì, qui è passato. ਲਓ ਜੀ, ਉੱਪਰ ਹੈ। ਹੂੰ ਤੇ ਆਹ ਦੁਕਾਨਾਂ ਇੱਥੇ ਲੱਗੀਆਂ ਤੇ ਆਹ ਸ਼ਹਿਰ ਦਾ ਨਕਸ਼ਾ ਬਣਾਇਆ ਉੱਤੇ।
ਤੇ ਇੱਥੇ ਮਾਰਕੀਟ ਲੱਗੀ ਆ ਸਾਈਕਲਾਂ ਦੀ। ਤੇ ਪਿਸਰੀਆ ਦੇ ਰੈਸਟੋਰੈਂਟ ਕਿੱਦਾਂ ਦਾ ਬਣਾਇਆ ਨਹੀਂ, ਪਿਸਰੀਆ ਲੱਗਦਾ ਨਹੀਂ ਵੀ ਰੈਸਟੋਰੈਂਟ ਆ। ਇਹਦਾ ਰੇਟ ਵੀ ਦੇਖਦੇ ਕਿੰਨਾ, ਅੱਠ ਨੌ ਯੂਰੋ ਦਾ ਪੀਸਾ ਜਾਂ ਠੀਕ ਆ, ਉਹੀ ਰੇਟ ਆ ਜੋ ਆਪਣੇ ਉੱਥੇ। ਸਾਈਕਲਾਂ ਦਾ ਪੁਰਾਣਾ ਸਮਾਨ ਤੇ ਸ਼ਨੀ ਸਾਈਕਲ ਦੇਖੀ, ਟੂਬਾਂ ਦੇ।
ਹਾਂ, ਮੈਨੂੰ ਪਤਾ ਪਤਾ ਕੀ ਕਰਨਾ, ਦੇਖੋ ਹੈਂਡਲ ਨਹੀਂ ਹੈਗਾ।
ਹਾਂ, ਹੈਂਡਲ ਲਾ ਸਕਦੇ ਆ। ਪੁਰਾਣਾ ਸਮਾਨ ਦੇ ਕਿੰਨਾ ਕੀ ਕੁਛ ਦੇਖ ਲਾ, ਪੁਰਾਣੀਆਂ ਸਮਾਨ ਪੁਰਾਣਾ ਪੂਰਾ ਸਾਂਭ ਕੇ ਰੱਖਦੇ ਆ। ਆ ਜਾ, ਟੀ ਸ਼ਰਟਾਂ, ਆਹ ਹੈਲਮਟ ਪੁਰਾਣੇ ਜਿਹੜੇ ਸਾਈਕਲਾਂ ਲਈ ਯੂਜ਼ ਕਰਦੇ ਆ। ਲੋਕੀ ਲੈ ਵੀ ਰਹੇ ਆ। ਆ ਭਾਈ ਨੇ ਲੈ ਲਿਆ। ਆ ਇੱਥੇ ਮਾਰਕੀਟ ਲੱਗੀ ਆ ਤੇ ਇੱਥੇ ਪ੍ਰੋਗਰਾਮ ਹੋਣਾ ਹੋਣਾ ਹਾਲੇ, ਪਤਾ ਨਹੀਂ ਕਦੋਂ ਹੋਣਾ। ਆ ਵੀ ਇੱਥੇ ਬੀਰਾਂ ਮੂਰਾਂ ਦਾ ਜੁਗਾੜ ਕੀਤਾ ਇਹਨੇ। ਤੇ ਆ ਵੀ ਬਾਰ ਲੱਗਦੀ ਮੈਨੂੰ ਆਹ ਬਾਰ ਆ। ਤੇ ਆ ਬੈਂਕ ਆ। ਗਿਆਰਾਂ ਵੱਜ ਗਏ, ਟੱਲ ਖੜਕਣ ਲੱਗ ਪਿਆ। ਵਧੀਆ ਸ਼ਹਿਰ ਆ ਹਨਾ, ਪਿੰਡ ਕਹਿ ਸਕਦੇ ਆਪਾਂ। ਧੁੱਪ ਕਿੰਨੀ ਵਧੀਆ ਆ। ਵੀ ਸਮਾਨ ਪਤਾ ਨਹੀਂ ਕਾਹਦਾ ਸੀ, ਸਾਈਕਲਾਂ ਦਾ ਹੀ ਆ। ਆ ਆ ਤੇ ਚਾਓ ਠੀਕ ਹੈ ਵਾਹ,
Settecento, ma sicuramente oggi facciamo un bel po' di sconto pur di venderle.
ਇਹਨੂੰ ਚਾਓ ਕਹਿ ਦਿੰਦੇ ਆ। ਨਹੀਂ, ਚਾਓ ਨਹੀਂ ਹੈਗੀ, ਇਹ ਸਾਈਕਲ ਨਾਰਮਲ ਆ।
Queste sono, sono cinquanta anni, sono del settantacinque, c'hanno tutto originale.
ਚਾਓ ਹੋ ਰਿਹਾ, ਉਹਦਾ ਮੋਟਰ ਲੱਗੀ ਆ।
Sono due gemelline e poi sono pieghevoli, quindi si possono portare in macchina.
ਪੁਰਾਣਾ ਸ਼ਹਿਰ ਆ, ਪੁਰਾਣਾ ਪਿੰਡ ਕਹਿ ਸਕਦੇ ਆਪਾਂ, ਤੇ ਲੋਕੀ ਇੱਥੇ ਟੂਰਿਸਟ ਬਹੁਤ ਆਉਂਦੇ ਆ। ਆਹ ਮਾਰਕੀਟਾਂ ਤਦੇ ਲੱਗੀਆਂ ਕਿਉਂਕਿ ਲੋਕੀ ਜਦੋਂ ਟੂਰਿਸਟ ਆਉਂਦੇ ਆ ਫਿਰ ਕੁਛ ਨਾ ਕੁਛ ਖਰੀਦ ਹੀ ਲੈਂਦੇ ਆ। ਤੇ ਆਹ ਕੋਈ ਚੀਜ਼ ਕੇਜ਼ਾ ਕੂਜ਼ਾ ਲੱਗਦਾ, ਦੇਖਦੇ ਆ ਹੁਣ ਇੱਥੇ ਆਹ ਜਿਹੜਾ ਪਿੱਛੇ ਆ। ਲਓ ਜੀ, ਹੁਣ ਆਪਾਂ ਵਾਪਸ ਜਾ ਰਹੇ ਹਾਂ ਤੇ ਆਪਾਂ ਜਾਣਾ ਉਹ ਰੋਡ ਤੇ।
ਆ ਵਧੀਆ ਲੱਗਾ।
ਸ਼ਾਨੀ ਨਾਲ ਮੇਰੇ ਆ, ਤੇ ਹੁਣ ਆਪਾਂ ਅਗਲੇ ਸ਼ਹਿਰ ਜਾਵਾਂਗੇ। ਵਧੀਆ ਚੀਜ਼ ਬਣਾਈ ਆ, ਚੀਜ਼ ਬਣਾਈ ਨਹੀਂ ਆ, ਆਪ ਇੱਕ ਬਣਿਆ ਤਾਂ ਸ਼ਹਿਰ ਆ ਪਹਿਲਾਂ ਪਿੰਡ, ਤੇ ਕਿਉਂਕਿ ਇੱਦਾਂ ਦੇ ਪਿੰਡ ਹੁਣ ਕਿਤੇ ਲੱਭਣੇ ਇਕੱਲੇ ਇਟਲੀ ਵਿੱਚ ਲੱਭ ਸਕਦੇ ਆ, ਕਿਉਂਕਿ ਇਹਨੇ ਸਭ ਕੁਛ ਸਾਂਭਿਆ। ਤੇ ਬਾਕੀ ਹੋਰ ਤਾਂ ਪਤਾ ਹੀ ਆ, ਬਿਲਡਿੰਗਾਂ ਬਣੀ ਜਾਂਦੀਆਂ।
ਡਾਇਨਾਸੌਰ ਦੇ ਡਾਇਨਾਸੌਰ ਦੇ ਸਕਲ ਵੀ ਲੱਭੇ ਆ।
ਹੈਂ, ਹਾਂ, ਤੇ ਇਟਲੀ ਸਭ ਤੋਂ ਪੁਰਾਣੀ ਇਟਲੀ ਆ ਦੇਖਣ ਨੂੰ। ਤੇ ਬਾਕੀ ਹੁਣ ਜਾਂਦੇ ਆਪਾਂ ਅਗਲੇ ਸ਼ਹਿਰ ਤੇ ਉੱਥੇ ਜਾ ਕੇ ਮਿਲਦੇ ਹਾਂ ਤੁਹਾਨੂੰ। ਤੇ ਬਾਹਰੋਂ ਆਹ ਇੱਦਾਂ ਦਾ ਸ਼ਹਿਰ ਆ, ਤੇ ਆਪਾਂ ਇੱਥੇ ਪਾਰਕਿੰਗ ਲਾਈ, ਹੁਣ ਚੱਲਦੇ ਆ। ਲਓ ਵੀ ਆ ਗਏ ਗੱਡੀ ਵਿੱਚ, ਸ਼ਾਮ ਥੋੜ੍ਹੀ ਜਿਹੀ ਭੁੱਖ ਲੱਗ ਗਈ ਤੇ ਆਪਾਂ ਸਮਾਨ ਲੈ ਕੇ ਆਏ ਸੀ। ਹੁਣ ਅੰਗੂਰ ਲੈ ਕੇ ਆਏ ਨਾ, ਖਾ ਲੈਂਦੇ ਹਾਂ। ਹੁਣ ਕੋਕ ਵੀ ਰੱਖਿਆ ਆਪਾਂ, ਸਾਰਾ ਕੈਟ ਆਪਾਂ ਫੁੱਲ ਲੈ ਕੇ ਆਏ ਸੀ ਕਿਉਂਕਿ ਕਦੇ ਵੀ ਲੋੜ ਪੈ ਸਕਦੀ ਖਾਣ ਦੀ। ਚਲੋ ਜੀ, ਹੁਣ ਖਾ ਕੇ ਫਿਰ ਜਾਂਦੇ ਹਾਂ ਅੱਗੇ। ਤੇ ਅਗਲਾ ਆਪਣਾ ਪਿੰਡ ਆ ਉਹ ਜਿਹੜਾ, ਉੱਥੇ ਜਾਣਾ ਹੁਣ ਆਪਾਂ। ਲਓ ਜੀ, ਪਹੁੰਚ ਗਏ ਪਿੰਡ ਦੇ ਵਿੱਚ ਤੇ ਹੁਣ ਘੁੰਮਦੇ ਆ। ਇੱਧਰ ਦੁਕਾਨਾਂ ਲੱਗੀਆਂ, ਲੋਕੀ ਬਹੁਤ ਆਏ ਇੱਥੇ, ਟੂਰਿਸਟ ਬਾਹਰਲਾ ਆਇਆ ਜ਼ਿਆਦਾ। ਪਿੰਡ ਦਾ ਨਾਂ ਏ ਸੀ ਸੀ।
ਤੇ ਆਹ ਇਹਦਾ ਪਿੰਡ ਦਾ ਪਿਆਸਾ ਆ। ਪੱਥਰ ਲਾਇਆ ਪੂਰਾ ਹਨਾ ਸਾਨੂੰ ਇੱਥੇ ਕਾਲ ਦੋ ਹਨਾ ਥੋੜੀ ਸ਼ਾਨੇ ਲਾਤ ਜੱਕ
Ah.
ਬੈਲ ਲੋਕੀ ਇੰਨੇ ਪਤਾ ਨਹੀਂ ਕਿੱਥੋਂ ਆਏ ਆ। ਉਹ ਉੱਪਰ ਦੇਖਿਆ ਉਹਨੇ। ਲੋਕੀ ਦੇ ਕਿੰਨੇ ਆਏ ਇੱਥੇ। ਤੇ ਥੱਲੇ ਆਏ ਆ ਆਪਾਂ ਉੱਥੋਂ। ਇੱਧਰ ਕਿਲਾ ਬਣਾਇਆ ਜੀ, ਬਹੁਤ ਪੁਰਾਣਾ। ਇਹਦਾ ਸਾਨੇ ਪੁਰਾਣੀਆਂ ਪੱਥਰ ਲਾਏ ਆ, ਦੇਖ ਕਿੰਨਾ ਵਧੀਆ ਬਣਿਆ। ਤੇ ਹੁਣ ਜਰਦੀਨੋ ਬਣਾਈ ਹੈ ਨੀ।
Oh yeah, che bello.
Copia di stelle Armena
Copia di stelle armenie del
ਤੇਰਾਂ ਸੌ ਅੱਠ ਵਿੱਚ ਬਣਿਆ ਹੋਇਆ।
A D.
ਉਹਦਾ ਕੀ ਮਤਲਬ?
ਮਤਲਬ
ਤੇ ਤੇਰਾਂ ਸੌ ਅੱਠ ਸਨ ਵਿੱਚ ਬਣਿਆ।
ਇਹ ਇਹ ਹੈ ਨਾ, non è nel milletrecentootto, è nel milletrecentootto A D, ਉਦੋਂ ਆਪਣੇ ਬਾਬੇ ਮੈਨੂੰ ਲੱਗ ਰਿਹਾ ਹੈਗੇ ਸੀ।
ਹੂੰ ਹਾਂ।
ਆਪਣੇ ਬਾਬੇ ਇਸ ਟਾਈਮ ਤੇ ਮੈਨੂੰ ਲੱਗ ਰਿਹਾ ਹੈਗੇ ਸੀ।
ਹੂੰ
Yeah, A D.
Wow.
Era quando c'era Gesù. Ad
ਸੀ ਆ ਨਿਆਣੇ ਸਕੂਲ ਦੇ ਆ, ਉਹ ਪਨੀਨੀ ਖਾਣ ਲੱਗੇ ਇੱਥੇ। ਆਹ ਨਹੀਂ ਪਤਾ ਨਹੀਂ ਕੀ ਬਣਾਇਆ, ਘੰਟੀ ਲਾਈ ਆ ਗੱਭੇ। ਇੱਥੇ ਵੀ ਇਹ ਬਣਾਇਆ ਨੇ ਕੁਛ। ਹਾਂ ਅੱਛਾ, ਉਹ ਬਣਾਇਆ ਪਾਪਾ ਜਿਹੜਾ ਪੁਰਾਣਾ ਸੀ ਹਨਾ, ਕਿੰਨਾ ਵਧੀਆ ਕਰਕੇ ਬਣਾ ਦੇਖੀ।
ਨਹੀਂ, ਪੁਰਾਣੀ ਚੀਜ਼ਾਂ ਇਤਾਲੀਆ ਕਿਵੇਂ ਰੱਖਦੇ?
ਸਾਂਭ ਕੇ ਰੱਖਦੇ ਆ।
ਸਾਰਾ ਕੁਝ ਰੱਖਦੇ।
ਹੂੰ, ਦੇਖ ਲਾ ਕਿੰਨੇ ਕਿੰਨੇ ਪੁਰਾਣੇ ਆ।
Questa era
ਆ ਇਹ ਪਤਾ ਨਹੀਂ ਕਿੱਥੋਂ ਲੱਭੇ ਹੋਣੇ ਆ, ਨਹੀਂ ਅ- ਅਸਲੀ ਆ ਜਿਹੜੇ ਪੁਰਾਣੇ ਸੀਗੇ।
ਹਮ।
ਆ ਇਹਨਾਂ ਨੂੰ ਥੱਲੇ ਧਰਤੀ ਤੇ ਲੱਭੀਆਂ ਇਹ ਚੀਜ਼ਾਂ।
ਯਾ ਉਹਨਾਂ ਨੇ ਨਹੀਂ ਬਣਾਈ ਆ, ਉਹਨਾਂ ਨੇ ਲੱਭ ਲਿਆ।
ਹਨਾ? ਤੇ ਪੁਰਾਣੀਆਂ ਬਣੀਆਂ।
Yeah.
ਆ ਦੇਖ ਆਪਾਂ ਵੀ ਪਤਾ ਨਹੀਂ ਕੀ।
ਇਹ ਹੈਗਾ avanti Cristo, ਮਤਲਬ ਪਤਾ ਕੀ?
ਹੂੰ।
ਉਹ ਉਦੋਂ Gesù ਹੈਗਾ ਸੀ ਨਾ, dopo Cristo।
ਹਾਂ।
ਉਦੋਂ ਆਪਣੇ ਬਾਬੇ ਹੈਗੇ ਸੀ dopo Cristo।
ਆ ਜਿਹੜਾ ਨਕਸ਼ਾ ਜਿਹਾ ਬਣਾਇਆ, ਪਤਾ ਨਹੀਂ ਕੀ ਮਤਲਬ ਹੋਣਾ ਇਹਦਾ।
ਆ ਕੀ ਹੈ?
ਉਹ ਇਹ ਵੀ ਕੋਈ ਮੂਰਤ ਜੀ ਆ।
ਇਹ ਵੀ ਲੱਗਦਾ ਉੱਥੇ ਰੈਸਟੋਰੈਂਟ ਹੈ।
ਇਟਲੀ ਦੇ ਬਹੁਤ ਪੁਰਾਣੇ ਪੁਰਾਣੇ ਪਿੰਡ ਆ। ਇਹ ਤੇਰਾਂ ਸੌ ਅੱਠ ਵਿੱਚ ਬਣਿਆ ਇਹ ਵੀ, ਤੇ ਦੇਖ ਲਓ ਕਿੰਨੇ ਸਾਲ ਹੋ ਗਏ।
ਸਾਨ ਮਾਰੀਨੋ ਦੇਖਿਆ ਕਿੰਨਾ ਪੁਰਾਣਾ।
ਹਾਂ। ਹੁਣ ਉੱਥੇ ਜਾਂਦੇ ਵਾਪਸ। ਲੋਕੀ ਦੇਖੋ ਕਿੰਨੇ ਆ, ਪਤਾ ਨਹੀਂ ਕਿੱਥੋਂ ਕਿੱਥੋਂ ਆਏ। ਗਰੁੱਪਾਂ ਦੇ ਗਰੁੱਪ ਆਏ ਆ ਜਿੱਦਾਂ। ਹਾਂਜੀ, ਆ ਜਾ।
Ciao.
ਹੁਣ ਆਪਾਂ ਚੱਲੇ ਆਂ ਘਰ ਨੂੰ ਤੇ ਟਾਈਮ ਵੀ ਕਾਫੀ ਹੋ ਗਿਆ, ਜਾ ਕੇ ਕੰਮ ਕਰਨਾ ਆਪਾਂ। ਤੇ ਵਧੀਆ ਲੱਗਾ ਅੱਜ ਆਣ ਕੇ, ਤੇ ਉਮੀਦ ਕਰਦੇ ਤੁਹਾਨੂੰ ਵੀ ਵਧੀਆ ਲੱਗੂ ਹੋਊਗਾ ਲੱਗਾ ਹੋਊਗਾ। ਤੇ ਬਲੌਗ the and ਕਰਦੇ ਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ। ਤੇ ਇੱਥੇ ਪਾਰਕਿੰਗ ਹੈ ਆਪਣੀ ਥੱਲੇ ਅੰਡਰਗਰਾਉਂਡ। ਬੱਸਾਂ ਹੀ ਬੱਸਾਂ ਖੜੀਆਂ ਇੱਥੇ, ਫਲੈਕਸੀ ਬੱਸ ਆਈ ਆ। ਹੁਣ ਸ਼ਾਨੇ ਕਾਫੀ ਪੀਂਦੇ ਆ, ਫਿਰ ਚੱਲੀਏ ਹਨਾ।
Caffè?
ਸੀ।
ਫੇਰ ਆਪਾਂ ਘਰੇ ਜਾ ਕੇ ਸਟਾਪ ਲਾਉਣਾ।